ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ Shiv Kumar Batalvi ਜੀ ਦੀ ਲਿਖੀ ਹੋਈ ਰਚਨਾ ਇਸ਼ਤਿਹਾਰ ਲੈ ਕੇ ਆਇਆ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਏਗੀ। Ik Kudi Jeehda Naam Mohabbat, ਗੁੰਮ ਹੈ ਗੁੰਮ ਹੈ ਗੁੰਮ ਹੈ, ਸਾਦ ਮੁਰਾਦੀ ਸੋਹਣੀ ਫੱਬਤ, ਗੁੰਮ ਹੈ ਗੁੰਮ ਹੈ ਗੁੰਮ ਹੈ। ਸੂਰਤ ਉਸਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ। ਹੱਸਦੀ ਐ ਤਾਂ ਫੁੱਲ ਝੜਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ। ਲੰਮ ਸਲੰਮੀ ਸਰੂ ਕੱਦ ਦੀ, ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ। Ik Kudi Jeehda Naam Mohabbat, ਗੁੰਮ ਹੈ ਗੁੰਮ ਹੈ ਗੁੰਮ ਹੈ। ਗੁੰਮਿਆਂ ਜਨਮ ਜਨਮ ਹਨ ਹੋਏ, ਪਰ ਲੱਗਦਾ ਹੈ ਜਿਉਂ ਕੱਲ੍ਹ ਦੀ ਗੱਲ ਹੈ, ਇਉਂ ਲੱਗਦਾ ਹੈ ਜਿਉਂ ਅੱਜ ਦੀ ਗੱਲ ਹੈ, ਇਉਂ ਲੱਗਦਾ ਹੈ ਜਿਉਂ ਹੁਣ ਦੀ ਗੱਲ ਹੈ। ਹੁਣੇ ਤਾਂ ਮੇਰੇ ਕੋਲ ਖੜੀ ਸੀ, ਹੁਣੇ ਤਾਂ ਮੇਰੇ ਕੋਲ ਨਹੀਂ ਹੈ। ਇਹ ਕੀ ਛਲ ਹੈ, ਇਹ ਕਿਹੀ ਭਟਕਣ, ਸੋਚ ਮੇਰੀ ਹੈਰਾਨ ਬੜੀ ਹੈ, ਨਜ਼ਰ ਮੇਰੀ ਹੈਰਾਨ ਬੜੀ ਹੈ। ਚਿਹਰੇ ਦਾ ਰੰਗ ਫੋਲ ਰਹੀ ਹੈ, ਉਸ ਕੁੜੀ ਨੂੰ ਟੋਲ ਰਹੀ ਹੈ। Ik Kudi Jeehda Naam Mohabbat, ਗੁੰਮ ਹੈ ਗੁੰਮ ਹੈ ਗੁੰਮ ਹੈ। ਸ਼ਾਮ ਢਲੇ ਬਾਜ਼ਾਰਾਂ ਦੇ ਜਦ ਮੋੜਾਂ ਤੇ ਖੁਸ਼ਬੂ ਉੱਗਦੀ ਹੈ, ਵੇਲ ਥਕਾਵਟ ਬੇਚੈਨੀ ਜਦ ਚੌਰਾਹਿਆਂ ਤੇ ਆ ਜੁੜਦੀ ਹੈ, ਰੌਲੇ ਲਿਪੀ ਤਨਹਾਈ ਵਿੱਚ ਉਸ ਕੁੜੀ ਦੀ ਥੁੜ ਖਾਂਦੀ ਹੈ, ਉਸ ਕੁੜੀ ਦੀ ਥੁੜ ਦਿਸਦੀ ਹੈ। Ik Kudi Jeehda Naam Mohabbat, ਗੁੰਮ ਹੈ ਗੁੰਮ ਹੈ ਗੁੰਮ ਹੈ। ਹਰ ਛਿਣ ਮੈਨੂੰ ਇਉਂ ਲੱਗਦਾ ਹੈ, ਹਰ ਦਿਨ ਮੈਨੂੰ ਇਉਂ ਲੱਗਦਾ ਹੈ, ਜੁੜੇ ਜਸ਼ਨ ਤੇ ਭੀੜਾਂ ਵਿੱਚੋਂ, ਜੁੜੀ ਮਹਿਕ ਦੇ ਝੁਰਮਟ ਵਿੱਚੋਂ ਉਹ ਮੈਨੂੰ ਆਵਾਜ਼ ਦੇਗੀ। ਮੈਂ ਉਹਨੂੰ ਪਹਿਚਾਨ ਲਵਾਂਗਾ, ਉਹ ਮੈਨੂੰ ਪਹਿਚਾਨ ਲਵੇਗੀ। ਪਰ ਇਸ ਰੌਲੇ ਦੇ ਹੜ੍ਹ ਵਿੱਚੋਂ ਕੋਈ ਮੈਨੂੰ ਆਵਾਜ਼ ਨਾ ਦਿੰਦਾ, ਕੋਈ ਵੀ ਮੇਰੇ ਵੱਲ ਨਾ ਵੇਂਹਦਾ। ਪਰ ਖੌਰੇ ਕਿਉਂ ਟਪਲਾ ਲੱਗਦਾ, ਪਰ ਖੌਰੇ ਕਿਉਂ ਝੌਲਾ ਪੈਂਦਾ। ਹਰ ਦਿਨ ਹਰ ਇੱਕ ਭੀੜ ਜੁੜੀ ਚੋਂ ਬੁੱਤ ਉਹਦਾ ਜੋ ਲੰਘ ਕੇ ਜਾਂਦਾ, ਪਰ ਮੈਨੂੰ ਹੀ ਨਜ਼ਰ ਨਾ ਆਉਂਦਾ। ਗੁੰਮ ਗਈ ਮੈਂ ਉਸ ਕੁੜੀ ਦੇ ਚਿਹਰੇ ਦੇ ਵਿੱਚ ਗੁੰਮਿਆ ਰਹਿੰਦਾ, ਉਸ ਦੇ ਗਮ ਵਿੱਚ ਘੁਲਦਾ ਰਹਿੰਦਾ, ਉਸ ਦੇ ਗਮ ਵਿੱਚ ਖੁਰਦਾ ਜਾਂਦਾ। Ik Kudi Jeehda Naam Mohabbat, ਗੁੰਮ ਹੈ ਗੁੰਮ ਹੈ ਗੁੰਮ ਹੈ।
ਉਸ ਕੁੜੀ ਨੂੰ ਮੇਰੀ ਸਹੁੰ ਹੈ, ਉਸ ਕੁੜੀ ਨੂੰ ਸਭ ਦੀ ਸਹੁੰ ਹੈ, ਉਸ ਕੁੜੀ ਨੂੰ ਜੱਗ ਦੀ ਸਹੁੰ ਹੈ, ਉਸ ਕੁੜੀ ਨੂੰ ਰੱਬ ਦੀ ਸਹੁੰ ਹੈ, ਜੇ ਕਿਤੇ ਪੜ੍ਹਦੀ ਸੁਣਦੀ ਹੋਵੇ, ਜਿਉਂਦੀ ਜਾਂ ਉਹ ਮਰ ਰਹੀ ਹੋਵੇ, ਇੱਕ ਵਾਰੀ ਆ ਕੇ ਮਿਲ ਜਾਵੇ। ਵਫਾ ਮੇਰੀ ਨੂੰ ਦਾਗ ਨਾ ਲਾਵੇ, ਨਹੀਂ ਤਾਂ ਮੈਥੋਂ ਜੀਆ ਨਾ ਜਾਂਦਾ, ਗੀਤ ਕੋਈ ਲਿਖਿਆ ਨਾ ਜਾਂਦਾ। Ik Kudi Jeehda Naam Mohabbat, ਗੁੰਮ ਹੈ, ਗੁੰਮ ਹੈ, ਗੁੰਮ ਹੈ। ਸਾਦ ਮੁਰਾਦੀ ਸੋਹਣੀ ਫੱਬਤ, ਗੁੰਮ ਹੈ, ਗੁੰਮ ਹੈ, ਗੁੰਮ ਹੈ।